ਪਿਆਰ ਤੇ ਕਨੌਨੀ ਖੇਡ ਪਾਕਿਸਤਾਨ ਆਈਐਸਆਈ ਸਪான்ਸਰਡ 테ਰਰਿਸਟਾਂ ਵੱਲੋਂ ਕੀਤੀ ਗਈ ਹੈ ਇਨਸਾਨੀਅਤ ਦਾ ਕਾਂ ਕੀਤਾ ਪੰਜਾਬੀਆਂ ਨੂੰ ਅਪੀਲ ਕਰਦਾ ਹਾਂ ਦੈਟ ਦਿਸ ਇਜ਼ ਦਾ ਟਾਈਮ ਟੂ ਸਟੈਂਡ ਐਜ਼ ਵਨ ਸ਼ੋਲਡਰ ਟੂ ਸ਼ੋਲਡਰ ਅਸੀਂ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਖੜੇ ਹੋਈਏ ਔਰ ਦੁਸ਼ਮਣੀ ਸੋਚਾਲੇ ਲੋਕਾਂ ਨੂੰ ਦੁਸ਼ਮਨ ਦੀਆਂ ਇਹ ਕੋਝੀਆਂ ਚਾਲਾਂ ਨੂੰ ਇਸ ਆਰਿਆਂ ਫੇਲ ਹੋ ਸੱਚੀ ਕਾਲ ਜੀ ਅੱਜ ਬੜੇ ਹੀ ਦੁਖੀ ਹਿਰਦੇ ਨਾਲ ਜੋ ਕੱਲ ਦੇ ਸ਼੍ਰੀਨਗਰ ਚ ਪਹਲਗਾਮ ਚ ਜੋ ਇਨਸੀਡੈਂਟ ਹੋਇਆ ਜੰਮੂ ਕਸ਼ਮੀਰ ਚ ਜਿੱਥੇ ਸਭ ਤੋਂ ਪਹਿਲਾਂ ਤਾਂ ਮੈਂ ਦੁੱਖ ਦਾ ਪ੍ਰਗਟਾਵਾ ਕਰਦਾ ਜਿੰਨਾ ਪਰਿਵਾਰਾਂ ਨੇ ਛੁੱਟੀ ਮਨਾਉਣ ਵਾਸਤੇ ਇਸ ਸੂਬੇ ਚ ਗਏ ਸੀ ਉਹਨਾਂ ਨੇ ਆਪਣੇ ਪਰਿਵਾਰਾਂ ਦੇ ਜੀ ਕਲ ਆਪਦੇ ਸਾਹਮਣੇ ਸ਼ਹੀਦ ਹੋंदे ਵੇਖੇ ਆ ਸੋ ਸਭ ਤੋਂ ਪਹਿਲਾਂ ਵੈ ਰ ਆਈ ਕੰਡੈਮ ਥਿਸ ਬਾਰਬੈਰਿਕ ਐਕਟ ਇਹ ਬਹੁਤ ਹੀ ਘਟੀਆ ਤੇ ਕਨੌਨੀ ਖੇਡ ਪਾਕਿਸਤਾਨ ਆਈਐਸਆਈ ਸਪਾਂਸਰਡ ਟੈਰਰਿਸਟਾਂ ਵੱਲੋਂ ਕੀਤੀ ਗਈ ਆ ਇਨਸਾਨੀਅਤ ਦਾ ਕਾਨੂੰਨ ਕੀਤਾ ਜਿੱਥੇ ਮੈਂ ਇਸ ਇਨਸੀਡੈਂਟ ਨੂੰ ਕੰਡੈਮ ਕਰਦਾ ਉੱਥੇ ਉਹਨਾਂ ਪਰਿਵਾਰਾਂ ਦੇ ਨਾਲ ਅ ਮੈਂ ਸਮਝਦਾ ਹਾਂ ਕਿ ਜਿੱਥੇ ਉਹਨਾਂ ਨਾਲ ਦੁੱਖ ਸਾਂਝਾ ਕਰਦਾ ਉੱਥੇ ਉਹਨਾਂ ਵਾਸਤੇ ਜਿਨ੍ਹਾਂ ਨੇ ਇਹ ਇਨ ਹਿਊਮਨ ਐਕਟ ਆਪ ਦੇ ਸਾਹਮਣੇ ਅਨਫੋਲਡ ਹੁੰਦੇ ਵੇਖਿਆ ਉਹਨਾਂ ਵਾਸਤੇ ਇਹ ਸਭ ਤੋਂ ਮਾੜਾ ਸੁਪਨਾ ਸਭ ਤੋਂ ਔਖੇ ਹਾਲਾਤਾਂ ਦਾ ਉਹਨਾਂ ਨੇ ਕੱਲ੍ਹ ਸਾਹਮਣਾ ਕੀਤਾ ਬਹੁਤ ਹੀ ਦੁਖਦਈ ਆ ਐਂਡ ਮੈਂ ਸਾਰੇ ਦੇਸ਼ ਦੇ ਲੋਕਾਂ ਨੂੰ ਪੰਜਾਬੀਆਂ ਨੂੰ ਅਪੀਲ ਕਰਦਾ ਐ ਦੈਟ ਥਿਸ ਇਜ਼ ਦਾ ਟਾਈਮ ਟੂ ਸਟੈਂਡ ਐਜ਼ ਵਨ ਸ਼ੋਲਡਰ ਟੂ ਸ਼ੋਲਡਰ ਅਸੀਂ ਜੰਮੂ ਕਸ਼ਮੀਰ ਦੇ ਲੋਕਾਂ ਨਾਲ ਖੜੇ ਹੋਈਏ ਕਿਉਂਕਿ ਇਹ ਐਕਟ ਸਿਰਫ ਤੇ ਸਿਰਫ ਬੜਾ ਵੈਲ ਟਾਈਮ ਪਾਕਿਸਤਾਨ ਵੱਲੋਂ ਆਈਐਸਆਈ ਵੱਲੋਂ ਹੋਇਆ ਜਦੋਂ ਵਾਈਸ ਪ੍ਰੈਜ਼ੀਡੈਂਟ ਅਮਰੀਕਾ ਦੇ ਇੰਡੀਆ ਆਏ ਹੋਣ ਔਰ ਨਾਲ ਦੀ ਨਾਲ ਟੂਰਿਸਟ ਸੀਜ਼ਨ ਕਿ ਸਾਰੇ ਜਾਣਦੇ ਹੋ ਕਿ ਜੰਮੂ ਕਸ਼ਮੀਰ ਹੋ ਗਿਆ ਹਿਮਾਚਲ ਪ੍ਰਦੇਸ਼ ਹੋ ਗਿਆ ਉੱਤਰਖੰਡ ਹੋ ਗਿਆ ਜਿੰਨੇ ਵੀ ਹਿਲ ਸਟੇਟਸ ਨੇ ਉਹਨਾਂ ਦੀ ਇਕਨੋਮੀ ਟੂਰਿਜ਼ਮ ਤੇ ਚੱਲਦੀ ਹੈ ਔਰ ਇਹ ਟੂਰਿਜ਼ਮ ਤੇ ਇਹ ਜਾ ਅਟੈਕ ਕਰਨਾ ਜਿੱਥੇ ਮੈਂ ਸਮਝਦਾ ਕਿ ਬਹੁਤ ਵੱਡਾ ਇਸ ਗੱਲ ਦਾ ਨੁਕਸਾਨ ਲੋਕਲ ਜਿਹੜੀ ਟੂਰਿਸਟ ਇੰਡਸਟਰੀ ਨੂੰ ਟੈਕਸੀ ਡਰਾਈਵਰਾਂ ਨੂੰ ਹੋਟਲ ਵਾਲਿਆਂ ਨੂੰ ਬੁਕਿੰਗ ਵਾਲਿਆਂ ਨੂੰ ਰੈਸਟੋਰੈਂਟ ਵਾਲਿਆਂ ਨੂੰ ਇਹ ਮਾਰ ਦੇਸ਼ ਨੂੰ ਨਹੀਂ ਇਹ ਜੰਮੂ ਕਸ਼ਮੀਰ ਦੇ ਲੋਕਾਂ ਦੀ ਆਰਥਿਕ ਹਾਲਾਤ ਤੇ ਵੱਡੀ ਮਾਰ ਹੈ ਸੋ ਕੜੇ ਸ਼ਬਦਾਂ ਚ ਜਿੱਥੇ ਇਸ ਨੂੰ ਨਿੰਦਿਆ ਕੀਤੀ ਜਾਂਦੀ ਆ ਉੱਥੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਦੇਸ਼ ਵਾਸੀਆਂ ਨਾਲ ਜਿਨ੍ਹਾਂ ਪਰਿਵਾਰਾਂ ਨੇ ਆਪ ਦੇ ਕੀਮਤੀ ਜੀ ਗੁਵਾਏ ਆ ਉਹਨਾਂ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਦਾ ਹਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ ਕਿ ਗੁਰੂ ਸਾਹਿਬ ਉਹਨਾਂ ਨੂੰ ਆਪ ਦੇ ਚਰਨਾ ਕਮਲਾਂ 'ਚ ਨਵਾਸ ਬਖਸ਼ਣ ਪਿੱਛੇ ਪਰਿਵਾਰ ਨੂੰ ਸਾਕ ਸੰਬੰਧੀਆਂ ਰਿਸ਼ਤੇਦਾਰਾਂ ਨੂੰ ਪਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਔਰ ਦੇਸ਼ 'ਚ ਅਮਨ ਸ਼ਾਂਤੀ ਕਾਨੂੰਨ ਪਾਈਚਾਰਿਕ ਸਾਂਝ ਬਹਾਲ ਰਵੇ ਔਰ ਦੁਸ਼ਮਣੀ ਸੋਚ ਆਲੇ ਲੋਕਾਂ ਨੂੰ ਦੁਸ਼ਮਣ ਦੀਆਂ ਇਹ ਕੋਝੀਆਂ ਚਾਲਾਂ ਨੂੰ ਇਹ ਸਾਰੀਆਂ ਫੇਲ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ